ਅੱਜ ਕੱਲ੍ਹ ਬੜੀਆਂ ਫਿਲਮਾਂ ਬਣਾਉਂਦੇ ਨੇ ਮਰਾਠਿਆਂ ਤੇ ਵੀ ਬਹੁਤ ਵੱਡਾ ਯੁੱਧ ਲੜਿਆ ਪਾਣੀਪਤ ਦਾ, ਤੇ ਸਿੱਖਾਂ ਨੂੰ ਉਹਦੇ 'ਚ ਗੱਦਾਰ ਵਿਖਾਇਆ ਜਾਂਦਾ ਹੈ। ਪਹਿਲੀ ਗੱਲ ਤੇ ਮਰਾਠੇ ਭਾਰਤ ਲਈ ਨਹੀਂ ਸੀ ਲੜੇ ਉਹ ਜੰਗ, ਆਪਣਾ ਰਾਜ ਭਾਗ ਵਧਾਉਣ ਲਈ ਲੜੇ। ਦੂਸਰੀ ਗੱਲ, ਉਦੋਂ ਸਾਰੇ ਹੀ ਰਜਵਾੜੇ ਸਨ, ਸਿੱਖ ਆਪਣੀ ਸਿੱਖ ਅੰਪਾਇਰ ਬਣਾ ਰਹੇ ਸਨ, ਮਰਾਠੇ ਆਪਣੀ ਅੰਪਾਇਰ ਮਰਾਠਾ ਬਚਾ ਰਹੇ ਸਨ। ਤੋ ਉਦੋਂ ਇਹ ਦੇਸ਼ ਦੀ ਨਹੀਂ, ਆਪਣੀ ਅੰਪਾਇਰ ਨੂੰ ਪ੍ਰਫੁੱਲਤ ਕਰਨ ਦਾ ਝਗੜਾ ਸੀ। ਜਦੋਂ ਸਿੱਖਾਂ ਦੇ ਪੰਜਾਬ ਦੇਸ਼ ਨੂੰ ਮਰਾਠੇ ਨੱਪਣ ਲਈ ਉਤਾਵਲੇ ਸਨ ਤੇ ਮਰਾਠਿਆਂ ਦੀ ਮੱਤ ਵੀ ਕਿਉਂ ਕਰੇ ਸਿੱਖ? ਔਰ ਇਹਨਾਂ ਨੇ ਕੋਈ ਬਹੁਤਾ ਨੁਕਸਾਨ ਨਹੀਂ ਕੀਤਾ ਨਾਦਰ ਸ਼ਾਹ ਦਾ। ਅਬਦਾਲੀ ਨੇ ਐਸੀ ਮਾਰ ਮਾਰੀ ਹੈ ਪਾਣੀਪਤ ਦੀ ਲੜਾਈ ਵਿੱਚ, ਉਹਦੇ ਬਾਅਦ ਮਰਾਠਾ ਅੰਪਾਇਰ ਦੀ ਰੀੜ੍ਹ ਦੀ ਹੱਡੀ ਕਦੇ ਜੁੜ ਨਹੀਂ ਸਕੀ। ਇਹਨਾਂ ਦੀਆਂ ਬਹੂ ਬੇਟੀਆਂ ਬੰਦੀ ਬਣਾ ਕੇ ਗਜ਼ਨੀ ਦੀਆਂ ਮੰਡੀਆਂ ਵਿੱਚ ਟਕੇ ਟਕੇ ਤੇ ਵੇਚਣ ਲਈ ਤੁਰ ਪਿਆ। ਇਹ ਫਿਰ ਮਿਸਲਾਂ ਨੇ ਛਡਵਾ ਕੇ ਔਰਤਾਂ ਘਰੋਂ ਘਰ ਭੇਜੀਆਂ ਸੀ। ਮਰਾਠਿਆਂ ਦੀ ਇੱਜ਼ਤ ਜੇ ਰੱਖੀ ਸੀ ਨਾ, ਉਹ ਸਿੱਖ ਜਗਤ ਨੇ ਰੱਖੀ। ਇਹੋ ਜਿਹੀਆਂ ਗੱਲਾਂ ਫਿਲਮਾਂ 'ਚ ਨਹੀਂ ਦਿਖਾਉਣਗੇ। ਸਿੱਖ ਜੂ ਪ੍ਰਫੁੱਲਤ ਹੁੰਦੇ ਨੇ, ਸਿੱਖੀ ਦੀ ਚੜ੍ਹਦੀ ਕਲਾ ਹੁੰਦੀ ਹੈ। ਜਿੱਥੇ ਆਪਣੀ ਨਮੋਸ਼ੀ ਹੈ ਉੱਥੇ ਕਟਾ ਵੱਢੀ ਕਰਨਗੇ, ਤੇ ਜਿੱਥੇ ਸਿੱਖਾਂ ਨੂੰ ਵਡਿਆਈ ਮਿਲਣੀ ਹੈ ਉੱਥੇ ਵੀ ਕੱਟ ਲਾ ਦਿੰਦਾ ਹੈ।